ਇਸ ਤੋਂ ਇਲਾਵਾ ਸਰ, ਬੜੀ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਤੁਹਾਡੀ ਮਿਹਨਤ ਸਦਕਾ ਤੇ ਸਾਡੇ ਸੀਐਮ ਸਾਹਿਬ ਦੀ ਮਿਹਨਤ ਸਦਕਾ ਅੱਜ ਵਿਧਾਨ ਸਭਾ 'ਚ ਜੋ ਸ਼ਾਮਲਾਟ ਜ਼ਮੀਨਾਂ ਦੇ ਅ, ਮਾਲਕੀਅਤ ਦਾ ਪਾਸ ਹੋਇਆ ਕਿ ਹੁਣ ਜਲਦ ਹੀ ਸਾਡੇ ਬਠਿੰਡੇ ਸ਼ਹਿਰ ਵਿੱਚ ਜਿੰਨੀਆਂ ਵੀ ਸ਼ਾਮਲਾਟ ਥਾਵਾਂ ਤੇ ਰ- ਲੋਕ ਰਿਹਾਇਸ਼ੀ ਰਹਿ ਰਹੇ ਨੇ ਜਾਂ ਫਿਰ ਕਬਜ਼ਾ ਕਰਿਆ ਹੋਇਆ, ਉਹਨਾਂ ਨੂੰ ਹੁਣ ਮਾਲਕੀਅਤ ਮਿਲੇਗੀ। ਜਲਦੀ ਅ, ਜਲਦੀ ਕਲੈਕਟਰ ਰੇਟ ਜਾਰੀ ਕੀਤਾ ਜਾਏਗਾ, ਜਿਹਦੇ ਨਾਲ ਬਣਦੀ ਅਮਾਉਂਟ ਜੋ ਹੈ ਜਮ੍ਹਾਂ ਕਰਾ ਕੇ ਬੰਦਾ ਆਪਣੀ ਮਾਲਕੀਅਤ ਲੈ ਪਾਏਗਾ। ਇਹ ਆਪਣੀ ਕਾਰਪੋਰੇਸ਼ਨ ਵਾਸਤੇ ਤੇ ਪੰਜਾਬ ਵਾਸਤੇ ਬਹੁਤ ਹੀ ਵੱਡੀ ਉਪਲਬਧੀ ਹੈ, ਲੋਕਾਂ ਲਈ ਬਹੁਤ ਵੱਡੀ ਰਾਹਤ ਹੈ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਸਰ, ਜਿੱਦਾਂ ਤੁਸੀਂ ਅ, ਲੁਧਿਆਣੇ ਸ਼ਹਿਰ ਵਿੱਚ ਵੀ ਲਾਲ ਲਕੀਰ ਅ, ਤੇ ਜਿੰਨੇ ਲੋਕ ਬੈਠੇ ਨੇ ਉਹਨਾਂ ਨੂੰ ਸਹੂਲਤ ਦਿੱਤੀ, ਸੇਮ ਤਰੀਕੇ ਨਾਲ ਤੁਹਾਡਾ ਇੱਥੇ ਵੀ ਬਹੁਤ ਬਹੁਤ ਧੰਨਵਾਦ ਕਰਾਂਗੇ ਕਿ ਇੱਥੇ ਵੀ ਜਲਦ ਉਸ ਚੀਜ਼ ਤੇ ਕੰਮ ਸ਼ੁਰੂ ਕੀਤਾ ਜਾਏਗਾ। ਤੇ ਇਹ ਸਾਰੇ ਉਪਲਬਧੀਆਂ ਮਾਨ ਸਰਕਾਰ ਦੇ ਅੰਡਰ ਤੇ ਸਾਡੇ ਲੋਕਲ ਬਾਡੀ ਦੇ ਮਿਨਿਸਟਰ ਰਵਜੋਤ ਜੀ ਦੇ ਅੰਡਰ ਚੱਲ ਰਹੀਆਂ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੰਨੀਆਂ ਇਹ ਸਾਨੂੰ ਵੈਲਿਊਏਬਲ ਡਾਇਰੈਕਸ਼ਨਸ ਦੇ ਰਹੇ ਨੇ ਕਾਰਪੋਰੇਸ਼ਨ ਨੂੰ ਤੇ ਬਠਿੰਡੇ ਸ਼ਹਿਰ ਨੂੰ, ਤੇ ਸਾਡੇ ਸਿਰ ਤੇ ਆਸ਼ੀਰਵਾਦ ਭਰਿਆ ਹੱਥ ਰੱਖਿਆ ਇਹਨਾਂ ਨੇ, ਤੇ ਉਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਇਹਨਾਂ ਨੂੰ ਇਹ ਜ਼ਰੂਰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਡਾਇਰੈਕਸ਼ਨ ਬਹੁਤ ਹੀ ਮੋਟੀਵੇਸ਼ਨਲ ਹੈ ਸਾਡੇ ਲਈ, ਤੇ ਅਸੀਂ ਤੁਹਾਡੀ ਡਾਇਰੈਕਸ਼ਨ ਦੇ ਅੰਡਰ ਇੱਦਾਂ ਹੀ ਕੰਮ ਕਰਦੇ ਰਵਾਂਗੇ ਤੇ ਲੋਕਾਂ ਦੀ ਸੇਵਾ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।